ਤੇ ਇਹ ਜਿਹੜੀ ਆਜਾੜ ਬਿਆਬਾਨ ਜਗਾ ਤੁਹਾਨੂੰ ਮੈਂ ਦਿਖਾ ਰਿਹਾ ਅਸਲ ਦੇ ਵਿੱਚ ਇਹ ਆ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ ਸ੍ਰੀ ਚਮਕੌਰ ਸਾਹਿਬ ਉਹ ਸਾਰੀ ਅਧੀਨ ਇਹ ਐਸੀ ਜਦੋਂ ਪਿਛਲੀ ਸਾਡੀ ਸਰਕਾਰ ਸੀ 42 ਏਕੜ ਜਗਾ ਇਹ ਸਾਰੀ ਜਗਾ 42 ਏਕੜ ਹੈ ਇਹ 42 ਏਕੜ ਜਗਾ ਐਸੀ ਖਰੀਦ ਕੇ ਮਿਊਸਪਲ ਕਮੇਟੀ ਤੋਂ ਇੱਥੇ ਇੱਕ 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ ਸਕਿੱਲ ਯੂਨੀਵਰਸਿਟੀ ਆ ਤੁਸੀਂ ਬਿਲਡਿੰਗ ਦੇਖੋ ਇਹ ਪਹਿਲਾ ਦਫਤਰ ਤਿਆਰ ਹੋਇਆ ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਆ ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਤੇ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਇਹ ਖੰਡਰ ਬਣਾ ਦਿੱਤਾ ਤੁਸੀਂ ਇਹ ਦੇਖੋ ਝੂਂਡ ਕਿਸ ਤਰ੍ਹਾਂ ਖੜਿਆ ਇੱਥੇ ਅੱਜ ਇਹ ਚਮਕੌਰ ਸਾਹਿਬ ਹੈ ਤੇ ਇਹ ਜਿਹੜੀ ਆਜਾੜ ਬਿਆਬਾਨ ਜਗਾ ਤੁਹਾਨੂੰ ਮੈਂ ਦਿਖਾ ਰਿਹਾ ਅਸਲ ਦੇ ਵਿੱਚ ਇਹ ਆ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ ਸ੍ਰੀ ਚਮਕੌਰ ਸਾਹਿਬ ਉਹ ਸਾਰੀ ਅਧੀਨ ਇਹ ਐਸੀ ਜਦੋਂ ਪਿਛਲੀ ਸਾਡੀ ਸਰਕਾਰ ਸੀ 42 ਏਕੜ ਜਗਾ ਇਹ ਸਾਰੀ ਜਗਾ 42 ਏਕੜ ਹੈ ਇਹ 42 ਏਕੜ ਜਗਾ ਐਸੀ ਖਰੀਦ ਕੇ ਮਿਊਸਪਲ ਕਮੇਟੀ ਤੋਂ ਇੱਥੇ 1 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ ਸਕਿੱਲ ਯੂਨੀਵਰਸਿਟੀ ਆ ਤੁਸੀਂ ਬਿਲਡਿੰਗ ਦੇਖੋ ਇਹ ਪਹਿਲਾ ਦਫਤਰ ਤਿਆਰ ਹੋਇਆ ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਆ ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਤੇ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਇਹ ਖੰਡਰ ਬਣਾ ਦਿੱਤਾ ਤੁਸੀਂ ਇਹ ਦੇਖੋ ਝੂਂਡ ਕਿਸ ਤਰ੍ਹਾਂ ਖੜਿਆ ਇੱਥੇ ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਐ ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ ਕੈਪਟਨ ਰਮਿੰਦਰ ਸਿੰਘ ਤੋਂ ਉਤਕਾਰਣ ਕਰਾਇਆ ਸੀ ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਮੈਂ ਕੈਨੇਡਾ ਜਾ ਕੇ ਆਇਆ ਯੂਕੇ ਚ ਗਿਆ USG ਗਿਆ ਟੀਮਾਂ ਲੈ ਕੇ ਗਿਆ ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋ ਗਈ ਹੋਵੇਗੀ ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ UK ਦੀ ਯੂਨੀਵਰਸਿਟੀ ਦੇ ਨਾਲ ਇਸ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ ਤਾਂ ਕਿ ਮੈਂ ਫੇਰ ਇਹ ਸਰਕਾਰ ਨੂੰ ਬਾਸਤਾ ਪਾਉਣਾ ਕਿ ਮੇਰੇ ਨਾਲ ਕੋਈ ਬਹਿਰ ਹੈ ਤਾਂ ਕੱਢੋ ਜੋ ਮਰਜੀ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕੀ ਆ ਬਹਿਰ ਹੈ ਅਸੀਂ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਲੇਕਿਨ ਇਹਨਾਂ ਨੇ ਪਿਛਲੇ ਸਾਢੇ 3 ਸਾਲ ਤੋਂ ਇਹਦਾ ਕੰਮ ਰੁਕਿਆ ਹੋਇਆ ਮੈਂ ਇਹਦੀ ਘੋਰ ਨਿੰਦਾ ਕਰਦਾ ਪੰਜਾਬ ਦੇ ਇਸ ਕਰੋੜਾ ਰੁਪਏ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਇਹਨਾਂ ਨੇ ਬਰਬਾਦ ਕਰਤੇ ਇੱਥੇ ਯੂਨੀਵਰਸਿਟੀ ਬਣਦੀ ਹੈ ਆ ਸਾਡੇ ਘੜੂਏ ਯੂਨੀਵਰਸਿਟੀ ਬਣੀ ਹੈ ਜਲੰਧਰ ਲਵਲੀ ਯੂਨੀਵਰਸਿਟੀ ਹੈ ਉੱਥੇ ਕੱਲੀ ਯੂਨੀਵਰਸਿਟੀ ਨਹੀਂ ਰੁਜ਼ਗਾਰ ਮਿਲਦੇ ਆ ਕਿਤੇ ਬੱਚਿਆਂ ਨੇ ਰਹਿਣਾ ਆ ਕਿਤੇ ਬੱਚਿਆਂ ਨੇ ਖੇਡਣਾ ਆ ਕਿਤੇ ਬੱਚਿਆਂ ਨੇ ਔਰ ਕੋਈ ਸਮਾਨ ਖਰੀਦਣਾ ਹੈ ਕਿਸੇ ਨੇ ਰੈਸਟੋਰੈਂਟ ਖੋਲਣਾ ਹੈ ਕਿਸੇ ਨੇ ਟੈਕਸੀ ਦਾ ਕੰਮ ਕਰਨਾ ਹੈ ਬੱਚਿਆਂ ਨੂੰ ਲਿਆਉਣ ਦਾ ਕੋਈ ਪੀਜੀ ਬਣਾਉਂਦਾ ਹੈ ਪੰਜਾਬ ਦੀ ਤਰੱਕੀ ਦੇ ਵਿੱਚ ਏਸ ਯੂਨੀਵਰਸਿਟੀ ਦੀ ਵੱਡੀ ਭੂਮਿਕਾ ਹੋਣੀ ਆਉਣ ਵਾਲੇ ਸਮੇਂ ਚ ਸੋ ਹੋਸ਼ ਕਰੇ ਸਰਕਾਰ ਅਜੇ ਵੀ ਇਹਨੂੰ ਚਲਾ ਲਵੇ ਨਹੀਂ ਤਾਂ ਫਿਰ ਅਸੀਂ ਤਾਂ ਆ ਕੇ ਚਲਾਵਾਂਗੇ ਤੇ ਪ੍ਰਮਾਤਮਾ ਕਰੇਗਾ ਕਿ ਏਸ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ ਧੰਨਵਾਦ ਅੱਜ ਇਹ ਚਮਕੌਰ ਸਾਹਿਬ ਹੈ ਤੇ ਇਹ ਜਿਹੜੀ ਆਜਾੜ ਬਿਆਬਾਨ ਜਗਾ ਤੁਹਾਨੂੰ ਮੈਂ ਦਿਖਾ ਰਿਹਾ ਅਸਲ ਦੇ ਵਿੱਚ ਇਹ ਆ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚੂਟ ਸ੍ਰੀ ਚਮਕੌਰ ਸਾਹਿਬ ਉਹ ਸਾਰੀ ਅਧੀਨ ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ 42 ਏਕੜ ਜਗਾ ਇਹ ਸਾਰੀ ਜਗਾ 42 ਏਕੜ ਹੈ ਇਹ 42 ਏਕੜ ਜਗ੍ਹਾ ਐਸੀ ਖਰੀਦ ਕੇ ਮਿਊਸਪਲ ਕਮੇਟੀ ਤੋਂ ਇੱਥੇ ਇੱਕ 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ ਸਕਿੱਲ ਯੂਨੀਵਰਸਿਟੀ ਆ ਤੁਸੀਂ ਬਿਲਡਿੰਗ ਦੇਖੋ ਇਹ ਪਹਿਲਾ ਦਫ਼ਤਰ ਤਿਆਰ ਹੋਇਆ ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਆ ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਇਸੀ ਤਿਆਰ ਕੀਤੀਆਂ ਤੇ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਇਹ ਖੰਡਰ ਬਣਾ ਦਿੱਤਾ ਹੈ ਤੁਸੀਂ ਇਹ ਦੇਖੋ ਝੂਂਡ ਕਿਸ ਤਰ੍ਹਾਂ ਖੜਿਆ ਇੱਥੇ ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਐ ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ ਕੈਪਟਨ ਰਮਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ ਮੈਂ ਕੈਨੇਡਾ ਜਾ ਕੇ ਆਇਆ ਯੂਕੇ ਚ ਗਿਆ ਯੂਐਸਏ ਚ ਗਿਆ ਟੀਮਾਂ ਲੈ ਕੇ ਗਿਆ ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋ ਗਈ ਹੋਵੇਗੀ ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ ਯੂਕੇ ਦੀ ਯੂਨੀਵਰਸਿਟੀ ਦੇ ਨਾਲ ਏਸੀ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਬਾਸਤਾ ਪਾਉਣਾ ਕਿ ਮੇਰੇ ਨਾਲ ਕੋਈ ਬੈਰ ਹੈ ਤਾਂ ਕੱਢੋ ਜੋ ਮਰਜ਼ੀ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕੀ ਆ ਬੈਰ ਹੈ ਅਸੀਂ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਲੇਕਿਨ ਇਹਨਾਂ ਨੇ ਪਿਛਲੇ 3.5 ਸਾਲ ਤੋਂ ਇਹਦਾ ਕੰਮ ਰੁਕਿਆ ਹੋਇਆ ਮੈਂ ਇਹਦੀ ਘੋਰ ਨਿੰਦਾ ਕਰਦਾ ਪੰਜਾਬ ਦੇ ਇਸ ਕਰੋੜਾਂ ਰੁਪਏ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਇਹਨਾਂ ਨੇ ਬਰਬਾਦ ਕਰਤੇ ਇੱਥੇ ਯੂਨੀਵਰਸਿਟੀ ਬਣਦੀ ਹੈ ਆ ਸਾਡੇ ਘੜੂਆਂ ਯੂਨੀਵਰਸਿਟੀ ਬਣੀ ਹੈ ਜਲੰਧਰ ਲਵਲੀ ਯੂਨੀਵਰਸਿਟੀ ਹੈ ਉੱਥੇ ਕੱਲੀ ਯੂਨੀਵਰਸਿਟੀ ਨਹੀਂ ਰੁਜ਼ਗਾਰ ਮਿਲਦੇ ਹੈ ਕਿਤੇ ਬੱਚਿਆਂ ਨੇ ਰਹਿਣਾ ਹੈ ਕਿਤੇ ਬੱਚਿਆਂ ਨੇ ਖੇਡਣਾ ਹੈ ਕਿਤੇ ਬੱਚਿਆਂ ਨੇ ਕੋਈ ਸਮਾਨ ਖਰੀਦਣਾ ਹੈ ਕਿਸੇ ਨੇ ਰੈਸਟੋਰੈਂਟ ਖੋਲਣਾ ਹੈ ਕਿਸੇ ਨੇ ਟੈਕਸੀ ਦਾ ਕੰਮ ਕਰਨਾ ਹੈ ਬੱਚਿਆਂ ਨੂੰ ਲਿਆਉਣ ਦਾ ਕੋਈ ਪੀਜੀ ਬਣਾਉਂਦਾ ਹੈ ਪੰਜਾਬ ਦੀ ਤਰੱਕੀ ਦੇ ਵਿੱਚ ਏਸੀ ਯੂਨੀਵਰਸਿਟੀ ਦੀ ਵੱਡੀ ਭੂਮਿਕਾ ਹੋਣੀ ਆਉਣ ਵਾਲੇ ਸਮੇਂ ਚ ਸੋ ਹੋਸ਼ ਕਰੇ ਸਰਕਾਰ ਅਜੇ ਵੀ ਇਹਨੂੰ ਚਲਾ ਲਵੇ ਨਹੀਂ ਤਾਂ ਫਿਰ ਅਸੀਂ ਤਾਂ ਆ ਕੇ ਚਲਾਵਾਂਗੇ ਤੇ ਪਰਮਾਤਮਾ ਕਰੇਗਾ ਕਿ ਏਸੀ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ ਧੰਨਵਾਦ